ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਜਿਵੇਂ ਤੁਹਾਨੂੰ ਪਤਾ ਹੀ ਹੈ, ਟੈਂਪੂਆਂ ਦਾ, ਸਟੂਲਿਆਂ ਦਾ ਹੋਰ ਵੱਡਾ ਇੱਕ ਹੋਰ ਦਰਿਆ ਚੱਲ ਰਿਹਾ। ਸੋ ਨਿੱਕੇ ਨਿੱਕੇ ਜਵਾਕਾਂ ਨੂੰ ਕਿਵੇਂ ਵਿਗਾੜਦੇ ਨੇ। ਤੇ ਪਹਿਲਾਂ ਤਾਂ ਪੰਜਾਬੀ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ। ਰਾਤ ਮੈਨੂੰ 9, 9:30 ਵਜੇ ਫੋਨ ਆਇਆ ਇਸ ਟੈਂਪੂ ਦਾ ਤੇ ਇਹਨੇ ਕੀ ਕੁਛ ਕਿਹਾ ਤੇ ਪੂਰੀ ਵੀਡੀਓ ਸੁਣੋ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਕਿਵੇਂ ਗਾਲਦੇ। ਨੌਜਵਾਨ ਪੀੜ੍ਹੀ ਨੂੰ ਬਚਾਉਣਾ ਚਾਹੁੰਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਪਾਓ ਲਾਹਨਤ। ਆਜੋ ਕਰਾਂ। ਵੀ ਤੂੰ ਜਵਾਕ ਵਿਗਾੜਦਾ ਸਾਲਿਆ, ਪਹਿਲਾਂ ਤਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਠੀਕ ਹੈ ਨਾ? ਕਿੱਥੋਂ ਦੀਆਂ ਤੂੰ ਲਗੌੜੇ, ਪਹਿਲਾਂ ਤਾਂ ਤੂੰ ਐ ਹਿਸਾਬ ਲਾ ਲਾ। ਠੀਕ ਹੈ, ਫੋਨ ਕੱਟ ਨਾ ਕੱਟ, ਤੇਰੀ ਰਿਕਾਰਡਿੰਗ ਹੋ ਗਈ ਤੇ ਤੜਕੇ ਨੂੰ ਮਿੱਤਰਾ ਤੂੰ ਐ ਹਿਸਾਬ ਕਿਵੇਂ?
ਸਮਾਨ।
ਸਮਾਨ ਕਿਹੜਾ?
ਉਹੀ।
ਬੋਲ ਕੇ ਦੱਸ, ਐਂ ਪਤਾ ਨਹੀਂ ਲੱਗਦਾ ਭਰਾਵਾ, ਸਮਾਨ ਤਾਂ ਬਾਹਲਾ ਕੁਛ ਹੁੰਦਾ।
ਤੇ ਮੈਂ ਕਹਿ ਰਿਹਾ ਸੀ ਤੁਹਾਨੂੰ, ਕੰਮ ਕੁੰਮ ਤਾਂ ਨਹੀਂ ਕੱਢਿਆ ਤੁਸੀਂ ਕਿਸੇ ਨਾਲ?
ਕਿਵੇਂ?
ਕੰਮ।
ਕੰਮ ਕਿਹੜਾ?
ਜੁਗਾੜ।
ਜੁਗਾੜ?
ਫੁੱਦੀ ਫਾਦੀ ਤਾਂ ਨਹੀਂ ਮਾਰੀ ਕਿਸੇ ਨਾਲ?
ਕਿਹਨੇ, ਮੈਂ?
ਹਾਂਜੀ।
ਪਹਿਲਾਂ ਤਾਂ ਬਾਈ ਯਾਰ ਤੈਨੂੰ ਹੁਣ ਮੈਂ ਕੀ ਕਹਾਂ ਵੱਡੇ ਭਾਈ, ਹੈ ਨਾ?
ਹਾਂਜੀ।
ਤੇਰਾ ਵਿਆਹ ਵੂ ਹੋਇਆ ਕਿ ਹੋਇਆ ਨਹੀਂ?
ਨਾ ਜੀ।
ਅੱਛਾ, ਠੀਕ ਆ। ਤੇ ਹੋਰ ਦੱਸ।
ਹੋਰ ਹਾਂ, ਵਧੀਆ ਜੀ।
ਗਲਤ ਗੱਲਾਂ ਕਰੀ ਨਾ ਪਤੰਦਰਾ ਤੂੰ।
ਨਹੀਂ ਨਹੀਂ, ਗਲਤ ਨਹੀਂ ਕਹੀ ਜੀ।
ਹੈਲੋ।
ਹਾਂਜੀ।
ਹਾਂਜੀ, ਉਹ ਪਹਿਲਾਂ ਨਾ ਆਵਾਜ਼ ਨਹੀਂ ਆ ਰਹੀ ਸੀ ਬਾਈ, ਹੁਣ ਦੱਸੋ।
ਅੱਛਾ, ਮੈਂ ਕਹਿ ਰਿਹਾ ਸੀ, ਤੇ ਤੁਹਾਡੇ ਕੋਲ ਕੌਣ ਪੈਂਦਾ?
ਕੱਲੀ ਹੁੰਨਾ ਬਾਈ, ਮੇਰਾ ਕਿਹੜਾ ਵਿਆਹ ਹੋਇਆ ਵੱਡੇ ਬਾਈ। ਤੁਸੀਂ ਕਿੱਥੋਂ ਬੋਲਦੇ ਸੀ?
ਘੱਗੇ ਤੋਂ।
ਘੱਗੇ ਤੋਂ?
ਹਾਂਜੀ।
ਘੱਗਾ ਕਿ ਢੱਡਾ?
ਨਹੀਂ, ਘੱਗਾ, ਘੱਗਾ।
ਘੱਗਾ, ਜ਼ਿਲ੍ਹਾ ਕਿਹੜਾ ਪੈਂਦਾ ਆਪਣਾ?
ਪਟਿਆਲਾ ਜੀ।
ਪਟਿਆਲਾ ਜ਼ਿਲ੍ਹਾ, ਓਕੇ, ਓਕੇ, ਓਕੇ। ਉਹ ਮੇਰੇ ਨਾ ਤੁਹਾਡੀ ਆਵਾਜ਼ ਨਹੀਂ ਆ ਰਹੀ ਸੀ ਵੀਰੇ, ਤਾਂ ਕਰਕੇ।
ਆਪਣਾ ਹੀ। ਅੱਛਾ, ਆਪਣਾ ਹੀ।
ਤੇ ਮੈਂ ਤਾਂ ਮਾਨਸਾ ਤੋਂ ਆਗਾ, ਹੁਣ ਦੱਸੋ।
ਅੱਛਾ ਜੀ, ਕਿੱਥੋਂ?
ਮਾਨਸਾ ਤੋਂ, ਮਾਨਸਾ ਤੋਂ।
ਅੱਛਾ, ਹਾਂ, ਵਧੀਆ।
ਹਾਂ, ਹੁਣ ਦੱਸੋ ਤੁਸੀਂ ਕੀ ਕਹਿੰਦੇ ਸੀਗੇ?
ਬਸ ਕੰਮ ਕਢਾ ਦਈਏ।
ਕਿਹਨੇ ਕੰਮ ਕਢਾਉਣਾ?
ਬਸ ਤੁਹਾਡਾ ਕੰਮ ਕਢਾ ਦਈਏ।
ਕਿਹਦਾ, ਮੇਰਾ?
ਹਾਂਜੀ।
ਨਾ ਨਾ ਬਾਈ ਯਾਰ, ਆਪਾਂ ਤਾਂ ਗਲਤ ਕੰਮਾਂ ਤੋਂ ਦੂਰ ਆ ਵੱਡੇ ਬਾਈ।
ਅੱਛਾ।
ਹਾਂ ਹਾਂ, ਆਪਾਂ ਤਾਂ ਇਦਾਂ ਦੇ ਹੈ ਨਹੀਂ ਬਾਈ, ਹਨਾ? ਤੇ
ਦੇਖ ਲਿਓ।
ਕਿਵੇਂ ਸੀ ਕਿ ਤੂੰ ਹੀ ਆਪ ਇਹੋ ਜਿਹਾ?
ਹਾਂਜੀ।
ਕਿ ਤੂੰ ਆਪ ਹੀ ਇਹੋ ਜਿਹਾ?
ਮੈਂ ਆਪ ਹੀ ਕਰਦਾ ਜੀ।
ਅੱਛਾ, ਤੂੰ ਮਤਲਬ ਸਟੂਲਾ ਕਹਿ ਸਕਦੇ ਆ?
ਹਾਂਜੀ।
ਓਕੇ, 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 ਠੀਕ ਆ। ਲੈ ਵੀ ਮਿੱਤਰਾ, ਗੱਲ ਸੁਣ ਲੈ ਇੱਕ। ਪਹਿਲਾਂ ਤਾਂ ਦੇਖ ਵੀਰੇ, ਪਹਿਲਾਂ ਫੋਨ ਨਾ ਕੱਟੀ, ਗੱਲ ਸੁਣ ਲੈ ਧਿਆਨ ਨਾਲ। ਪਹਿਲਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਪਹਿਲਾਂ ਤਾਂ, ਹਨਾ?
ਠੀਕ ਹੈ ਜੀ।
ਤੇਰੀ ਉਮਰ ਕਿੰਨੀ ਹੈ ਪਹਿਲਾਂ ਦੱਸ?
ਉਮਰ 30 ਸਾਲ ਹੈ।
30 ਸਾਲ ਉਮਰ ਆ ਤੇ ਵਿਆਹ ਹੋਇਆ ਤੇਰਾ?
ਨਾ ਜੀ।
ਅੱਛਾ, ਵਿਆਹ ਤੇਰਾ ਹੋਇਆ ਨਹੀਂ, ਮਤਲਬ ਤੂੰ ਆ ਸਟੂਲਾ ਗੈਂਗ ਹਨਾ ਹੁਣ। ਤੇ ਬਾਕੀ ਤੂੰ ਮੈਨੂੰ ਆਪ ਹੀ ਹਨਾ ਉਹ ਕਰਤਾ, ਤੇ ਬਾਕੀ ਤੇਰੀ ਕੱਲੀ ਕੱਲੀ ਗੱਲ ਦੀ ਰਿਕਾਰਡਿੰਗ ਹੋ ਗਈ, ਵੀਡੀਓ ਬਣ ਗਈ, ਤੇ ਤੜਕੇ ਮੈਂ ਪੁਲਿਸ ਨੂੰ ਦੇ ਰਿਹਾ ਤੇਰਾ ਨੰਬਰ ਵੀ ਤੂੰ ਜਵਾਕ ਵਿਗਾੜਦਾ ਸਾਲਾ। ਪਹਿਲਾਂ ਤਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਠੀਕ ਹੈ ਨਾ? ਕਿੱਥੋਂ ਦੀਆਂ ਤੂੰ ਲਗੌੜੇ, ਪਹਿਲਾਂ ਤਾਂ ਤੂੰ ਐ ਹਿਸਾਬ ਲਾ ਲਾ, ਠੀਕ ਹੈ? ਫੋਨ ਕੱਟ ਨਾ ਕੱਟ, ਤੇਰੀ ਰਿਕਾਰਡਿੰਗ ਹੋ ਗਈ ਤੇ ਤੜਕੇ ਨੂੰ ਮਿੱਤਰਾ ਤੂੰ ਐ ਹਿਸਾਬ ਲਾ ਲਾ। ਆਲੇ ਹੁਣ ਫੋਨ ਕੱਟ ਗਿਆ। ਐਂ ਜਵਾਕਾਂ ਨੂੰ ਮਿੱਤਰੋ ਵਿਗਾੜਦੇ ਨੇ, ਠੀਕ ਹੈ ਨਾ? ਤੇ ਮੇਰਾ ਭਰਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਮੇਰਾ ਵੀਰ, ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਕੀਤੀ ਪੰਜਾਬੀਓ ਤਾਂ ਕੋਈ ਫਾਇਦਾ ਨਹੀਂ।